ਗੇਟ 'ਚ ਹੋਈ। ਅੱਛਾ,
ਸਰ, ਕੀ ਨਾਮ ਹੈ ਜੀ?
ਮੇਰਾ ਪੁਸ਼ਪਿੰਦਰ ਜੱਗੀ ਹੈ ਜੀ।
ਕਿਹੜਾ ਏਰੀਆ?
ਇਹ ਮਾਡਲ ਟਾਊਨ ਫੇਜ਼ 2 ਦਾ ਹੈਗਾ ਜੀ। ਅਸੀਂ ਭਾਗੂ ਰੋਡ 22 ਨੰਬਰ ਗਲੀ 'ਚ ਹੈਗੇ ਹਾਂ। ਇਹ ਰਾਤ 1 ਵਜੇ ਜੀ ਇਹ ਗੱਡੀਆਂ ਭੰਨ ਕੇ ਗਏ ਆ ਜੀ। ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਤੇ ਉਹ ਪੰਜ ਕਰਕੇ ਗਏ ਆ ਜੀ, ਉਸ 'ਚੋਂ ਚਾਰ ਸਾਡੇ ਸੀਗੀਆਂ ਜੀ।
ਕੀ ਰਾਤ ਪ੍ਰੋਗਰਾਮ ਕੀ ਸੀ, ਗੱਡੀਆਂ ਖੜੀਆਂ ਕਿਵੇਂ ਸੀ?
ਅਸੀਂ ਸਿਮਰਨ ਕਰਾਇਆ ਹੋਇਆ ਸੀ ਜੀ, ਸਾਡੇ ਘਰ ਸਿਮਰਨ ਸੀਗਾ ਜੀ ਰਾਤ ਦਾ, ਤੇ ਉਹਦੇ ਬਿਹਾਫ ਤੇ ਆ ਚੱਲ ਰਿਹਾ ਸੀਗਾ। ਦੋ ਤਾਂ ਸੰਗਤ ਦੀ ਗੱਡੀਆਂ ਸੀਗੀਆਂ ਜੀ ਤੇ ਉਹ ਚਲੀ ਗਈਆਂ ਹੈਗੀਆਂ ਜਿਹੜੀ ਗਈਆਂ।
ਕੀ ਲੱਗਦਾ ਵੀ ਕਿਉਂ ਭੰਨੀਆਂ ਗਈਆਂ ਕੋਈ?
ਸਾਹਮਣੇ ਜਗਰਾਤਾ ਹੋ ਰਿਹਾ ਸੀਗਾ ਜੀ, ਉਹ ਆਪਸ 'ਚ ਉੱਥੇ ਲੜਾਈ ਹੋਈ ਹੈ ਆਪਸ 'ਚ ਬੰਦਿਆਂ ਦੀ। 5-7 ਮਿੰਟ ਬਾਅਦ 'ਚ ਉਹ ਬੰਦਿਆਂ ਨੂੰ ਕੱਢਿਆ ਹੈਗਾ। 5-7 ਮਿੰਟ ਬਾਅਦ 'ਚ ਉਹਨਾਂ ਨੇ 20-25 ਬੰਦੇ ਇਕੱਠੇ ਹੋ ਕੇ ਆਏ ਆ। ਉਹਨਾਂ ਦੇ ਹੱਥ ਜਿਹੜੀ ਗੱਡੀ ਆਈ, ਜੋ ਵੀ ਆਇਆ, ਉਹ ਭੰਨਦੇ ਗਏ ਜੀ।
ਪੁਲਿਸ ਪਹੁੰਚ ਗਈ ਹੈ?
ਹਾਂਜੀ, ਪੁਲਿਸ 2 ਵਜੇ ਦੇ ਗੇਟ 'ਚ ਪਹੁੰਚੀ ਹੈ ਜੀ।
ਪੁਲਿਸ ਪਹੁੰਚ ਗਈ ਹੈ?
ਫੋਨ ਬਹੁਤ ਕੀਤੇ ਹੈਗੇ ਆ, 10 ਕਾਲ ਤੋਂ ਜ਼ਿਆਦਾ ਕਾਲਸ ਗਈਆਂ ਹੈਗੀਆਂ ਉਹਨਾਂ ਨੂੰ 100 ਨੰਬਰ ਤੇ, 112 ਨੰਬਰ ਤੇ, ਬਟ ਬਹੁਤ ਲੇਟ ਰਿਸਪੌਂਸ ਕੀਤਾ ਉਹਨਾਂ ਨੇ। ਹਾਂਜੀ।
ਹਾਂਜੀ ਸਰ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਜੀ, ਕੀ ਘਟਨਾ ਵਾਪਰੀ ਹੈ?
ਇਹ ਮੇਰਾ ਨਾਮ ਹੈ ਟਹਿਲ ਸਿੰਘ ਬੁੱਟਰ ਤੇ ਅਸੀਂ ਇੱਥੋਂ ਦੇ ਐਮਸੀ ਹੈ, ਮੇਰੀ ਵਾਈਫ ਐਮਸੀ। 15 ਨੰਬਰ ਵਾਰਡ ਦੇ ਵਿੱਚ ਪੈਂਦਾ, ਗਲੀ ਨੰਬਰ ਇਹ 22 ਆ, ਭਾਗੂ ਰੋਡ। ਇਹ ਰਾਤ ਕੋਈ 1 ਵਜੇ ਦੇ ਕਰੀਬ ਆ ਸਾਹਮਣੇ ਜਗਰਾਤਾ ਹੈ ਤੇ ਕੋਈ ਇਹਨਾਂ ਦਾ ਮੇਰਾ ਖਿਆਲ ਆ ਕੋਈ ਇਹ ਮੁੰਡੇ ਮੰਡੇ ਸੀਗੇ 12 15, ਤੇ ਉਹਨਾਂ ਨੇ ਆਹ ਤੁਸੀਂ ਦੇਖ ਲਓ 10 ਗੱਡੀਆਂ ਜਮਾਂ ਲਗਜ਼ਰੀ ਗੱਡੀਆਂ ਸੀਗੀਆਂ ਜਿਹੜੀਆਂ ਸਾਰੀਆਂ ਭੰਨਤੀਆਂ ਰਾੜਾਂ ਨਾਲ, ਗੰਡਾਸਿਆਂ ਨਾਲ। ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਜ਼ਰੂਰ ਇਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਆ, ਕਿਉਂਕਿ ਲੋਕਾਂ ਦੇ ਹਥਿਆਰ ਵੀ ਜਮ੍ਹਾਂ ਕੀਤੇ ਹੋਏ ਨੇ ਤੇ ਮਾਹੌਲ ਹੈ ਜਿਹੜਾ ਉਹ ਡਰ ਵਾਲਾ ਬਣਿਆ ਹੋਇਆ।
ਕਹਿੰਦੇ ਸੀ ਪੁਲਿਸ ਨੂੰ ਬਾਰ-ਬਾਰ ਕਾਲ ਕਰਨ ਤੋਂ ਬਾਅਦ ਵੀ ਪੁਲਿਸ ਪਹੁੰਚੀ ਨਹੀਂ ਜਾਂ ਦੇਰ ਨਾਲ ਪਹੁੰਚੀ, ਕੀ ਮਾਮਲਾ?
ਦੇਖੋ, ਪੁਲਿਸ ਨੂੰ ਇਹਨਾਂ ਨੇ ਇਹ ਜਿਵੇਂ ਇਹ ਰਾਤ ਦੱਸਦੇ ਆ ਕਿ ਕਈ ਵਾਰੀ ਇਹਨਾਂ ਨੇ ਫੋਨ ਕੀਤਾ, ਕੋਈ ਨਹੀਂ ਆਇਆ। ਹੁਣ ਅਸੀਂ ਫੋਨ ਕੀਤਾ ਸੀਗਾ ਗਿੱਲ ਸਾਹਿਬ, ਜਗਰੂਪ ਸਿੰਘ ਗਿੱਲ, ਤੇ ਉਹ ਮੇਰਾ ਖਿਆਲ ਹੈ ਘੰਟੇ ਕੁ ਬਾਅਦ ਆ ਗਏ ਨੇ ਪੁਲਿਸ ਵਾਲੇ, ਉਹ ਇਨਕੁਆਇਰੀ ਕਰੀ ਜਾਂਦੇ ਆ। ਪਰ ਇਹਨਾਂ ਨੂੰ ਤਹਿ ਤੱਕ ਜਾਣਾ ਚਾਹੀਦਾ। ਅਸੀਂ ਬੇਨਤੀ ਇਹ ਕਰਦੇ ਹਾਂ ਕਿ ਕੀ ਕਾਰਨ ਹੈ ਇਹਦੇ ਪਿੱਛੇ ਇੰਨਾ ਗੁੱਸਾ। ਇਹ ਗੁੱਸਾ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਵੀ ਕੋਈ ਸ਼ਰਾਰਤ ਹੈ ਪਿੱਛੇ ਵੱਡੀ, ਕੋਈ ਚਾਲ ਹੈ ਕੋਈ ਕਿ ਲੋਕਾਂ ਨੂੰ ਡਰਾਇਆ ਜਾ ਰਿਹਾ ਹੈਗਾ।
ਮੈਂ ਐਡਵੋਕੇਟ ਰਾਜਵਿੰਦਰ ਸਿੰਘ ਸਿੱਧੂ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਸ਼ਹਿਰੀ। ਇਹ ਰਾਤ ਇਸ ਫੇਸ 2 ਦੇ ਏਰੀਏ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਕੋਈ 30-35 ਦੇ ਆਸ-ਪਾਸ ਗੁੰਡਾ ਅਨਸਰ ਆ ਕੇ ਇੱਥੇ ਗਲੀ ਦੇ ਵਿੱਚ ਖੜੀਆਂ ਇਹਨਾਂ ਕਾਰਾਂ, ਪੰਜ ਕਾਰਾਂ ਨੂੰ ਬੁਰੀ ਤਰ੍ਹਾਂ ਭੰਨ ਕੇ ਗਏ ਹੈ। ਸਾਹਮਣੇ ਘਰ ਦੇ ਵਿੱਚ ਕੀਰਤਨ ਸੀਗਾ, ਕੋਈ 10-15 ਬੰਦੇ ਕੀਰਤਨ ਕਰ ਰਹੇ ਸੀ ਤੇ ਇੱਧਰ ਪਿਛਲੇ ਪਾਸੇ ਜਗਰਾਤਾ ਸੀਗਾ। ਸੁਣਨ ਦੇ ਵਿੱਚ ਇਹ ਗੱਲ ਆਈ ਹੈ ਵੀ ਜਗਰਾਤੇ ਦੇ ਕੋਈ ਦੋ ਗਰੁੱਪ ਨੇ, ਉਹਨਾਂ ਦੀ ਆਪਸ ਵਿੱਚ ਕੋਈ ਉੱਥੇ ਲੜਾਈ ਹੋਈ ਹੈ, ਉੱਥੋਂ ਨਿਕਲ ਕੇ ਤੇ ਇਹ ਕਾਰਾਂ ਦਾ ਨੁਕਸਾਨ ਕਰਕੇ ਗਏ ਹੈ। ਉਹਨਾਂ ਕੋਲ ਤੇਜ਼ ਹਥਿਆਰ, ਰਾੜਾਂ ਵਗੈਰਾ ਬਹੁਤ ਖਤਰਨਾਕ ਹਥਿਆਰ ਸਨ, ਜਿਨ੍ਹਾਂ ਨੇ ਕਾਰਾਂ ਦੀਆਂ ਸਾਈਡਾਂ ਵੀ ਵੱਢ ਦਿੱਤੀਆਂ ਤੇ ਸ਼ੀਸ਼ੇ ਵੀ ਤੋੜ ਦਿੱਤੇ। ਮੈਂ ਤਾਂ ਇਹ ਕਹਿੰਦਾ ਕਿ ਮੁੱਖ ਮੰਤਰੀ ਕਿੱਥੇ ਹੈ, ਕਿੱਥੇ ਸਰਕਾਰ ਹੈ ਤੇ ਕਿੱਥੇ ਪ੍ਰਸ਼ਾਸਨ ਹੈ? ਲੋਕਾਂ ਦੀ ਸੇਫਟੀ ਕੀ ਹੈ? ਜੇ ਇੱਕ ਪੌਸ਼ ਏਰੀਏ ਦੇ ਵਿੱਚ ਇਹ ਹਾਲਾਤ ਹੁੰਦੇ ਹੈ ਤਾਂ ਤੁਸੀਂ ਆਮ ਬਸਤੀਆਂ ਦੇ ਵਿੱਚ ਜਾਂ ਆਮ ਸ਼ਹਿਰ ਦੇ ਵਿੱਚ ਜਾਂ ਰਾਹ ਖਹਿੜੇ ਦੇ ਵਿੱਚ ਇੱਕ ਬੰਦੇ ਦੀ ਕੀ ਸੇਫਟੀ ਹੈ? ਸਰਕਾਰ ਕਿੱਥੇ ਸੁੱਤੀ ਪਈ ਹੈ? ਜਿਹੜੀ ਬਣਨ ਤੋਂ ਪਹਿਲਾਂ ਦਾਅਵੇ ਵੱਡੇ ਵੱਡੇ ਕੀਤੇ ਸੀਗੇ ਕਿ ਸਰਕਾਰ ਇਹ ਪਿੰਡਾਂ 'ਚੋਂ ਚੱਲਿਆ ਕਰੂਗੀ, ਸਰਕਾਰ ਸੱਥਾਂ 'ਚੋਂ ਚੱਲਿਆ ਕਰੂਗੀ। ਅੱਜ ਸਰਕਾਰ ਮੈਨੂੰ ਲੱਗਦਾ ਇਕੱਲੇ ਠੇਕਿਆਂ ਤੋਂ ਚੱਲੀ ਜਾਂਦੀ ਹੈ, ਹੋਰ ਕਿਤੋਂ ਚੱਲਦੀ ਨਹੀਂ। ਤੇ ਇਹ ਸਰਕਾਰ ਦਾ ਜਨਾਜ਼ਾ ਔਰ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲਿਆ ਹੋਇਆ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ ਹੈ। ਇਹ ਅਸੀਂ ਮੰਗ ਕਰਦੇ ਹਾਂ ਵੀ ਸੰਬੰਧਿਤ ਲੋਕਾਂ ਦੇ ਉੱਤੇ, ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਬਕ ਸਿਖਾਇਆ ਜਾਵੇ, ਤਾਂ ਜੋ ਜਿਹੜੇ ਆਮ ਲੋਕ ਆ ਉਹ ਡਰ ਤੋਂ ਬਾਹਰ ਆ ਕੇ ਆਪਦੀ ਜ਼ਿੰਦਗੀ ਜਿਉਂ ਸਕਣ। ਮੈਨੂੰ ਦੱਸੋ, ਇਕੱਲੇ ਕਹਿ ਬੰਦੇ ਦਾ ਜੇ ਮੰਨ ਲਓ ਕੱਲ੍ਹ ਨੂੰ ਇਹ ਭਾਈ ਸਾਹਿਬ ਨੇ ਦੇਖਿਆ ਬਾਹਰ ਨਿਕਲ ਕੇ ਤਾਂ ਉਹਨਾਂ ਕੋਲ ਉਹ ਲਲਕਾਰੇ ਮਾਰ ਰਹੇ ਸੀ, ਤੇ ਜੇ ਕੁਝ ਬੋਲਦੇ ਤੇ ਇਹਨਾਂ ਨੂੰ ਕਿਹੜਾ ਛੱਡਦੇ ਉਹ? ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਨੱਥ ਪਾਉਣੀ ਅਤੀ ਜ਼ਰੂਰੀ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਸ਼ਾਂਤੀ। ਜੇ ਕਿਸੇ ਸਟੇਟ ਦੇ ਵਿੱਚ ਸ਼ਾਂਤੀ ਹੈ ਨਹੀਂ ਤੇ ਨਾ ਉੱਥੇ ਵਪਾਰ ਆਵੇ, ਨਾ ਤਰੱਕੀ ਹੋਵੇ। ਵਪਾਰ ਤਾਂ ਸਾਡਾ ਪਹਿਲਾਂ ਹੀ ਬਾਹਰ ਜਾ ਰਿਹਾ, ਤੇ ਜੇ ਇਹੋ ਜਿਹੀਆਂ ਘਟਨਾਵਾਂ ਹੋਣ ਲੱਗ ਗਈਆਂ, ਵਪਾਰੀ ਸਾਡੇ ਪੰਜਾਬ ਦੇ ਵਿੱਚ ਕਿਵੇਂ ਪੈਸਾ ਲਾਊਗਾ? ਜਿਹੜੀਆਂ ਅਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਵੀ ਅਸੀਂ ਇੰਨਾ ਵਪਾਰ ਲਿਆਵਾਂਗੇ, ਅਸੀਂ ਫਲਾਨੇ ਕਾਰਖਾਨੇ ਲਿਆਵਾਂਗੇ, ਕਾਰਖਾਨੇ ਵਾਲਿਆਂ ਨੇ ਆ ਕੇ ਮਰਨਾ ਇੱਥੇ, ਕੀ ਕਰਾਉਣਾ ਕਾਰਖਾਨੇ ਵਾਲਿਆਂ ਨੇ ਇੱਥੇ? ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਮੁੱਖ ਮੰਤਰੀ ਸਾਹਿਬ, ਕੱਲੀਆਂ ਗੱਲਾਂ ਨਾ ਮਾਰੋ, ਕੰਮ ਕਰੋ। ਕੱਲੇ ਗੱਪ ਸੁਣਾ ਕੇ ਲੋਕਾਂ ਨੂੰ ਤੁਸੀਂ ਚੁਟਕਲੇ ਸੁਣਾ ਸੁਣਾ ਹਸਾਈ ਜਾਂਦੇ ਹੋ, ਚੁਟਕਲਿਆਂ ਨਾਲ ਢਿੱਡ ਨਹੀਂ ਭਰਦੇ। ਲੋਕਾਂ ਦੀਆਂ ਹਾਲਾਤ ਦੇਖੋ, ਲੋਕਾਂ ਦੇ ਹਾਲਾਤ ਤੇ ਤਰਸ ਕਰੋ ਮਾੜਾ ਮੋਟਾ।
ਦੀ ਭੰਨ ਤੋੜ ਹੋਈ ਹੈ ਸਰ, ਕੀ ਮਸਲਾ ਸੀ ਇਹ?
ਰਾਤ ਭਾਗੂ ਰੋਡ ਦੇ ਉੱਪਰ ਥਾਣਾ ਸਿਵਲ ਲਾਈਨ ਦਾ ਜੋ ਏਰੀਆ ਹੈ, ਫੇਜ਼ 2 ਦਾ ਏਰੀਆ, ਉੱਥੇ ਕੁਝ ਲੜਕੇ ਜੋ ਧੋਬੀਆਂ ਨੇ ਬਸਤੀ ਦੇ ਨੇ, ਆਪਸ ਦੇ ਵਿੱਚ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਤੇ ਲੜਾਈ ਹੋ ਗਈ। ਲੜਾਈ ਦੌਰਾਨ ਇਹਨਾਂ ਨੇ ਜਿਹੜੀ ਉੱਥੇ ਗੱਡੀਆਂ ਖੜੀਆਂ ਸੀ ਸੜਕ ਦੇ ਉੱਪਰ, ਉਹਨਾਂ ਗੱਡੀਆਂ ਦੀ ਵੀ ਇਹਨਾਂ ਨੇ ਭੰਨ ਤੋੜ ਕੀਤੀ ਗਈ। ਫਿਲਹਾਲ ਕਿਸੇ ਦੀ ਕੋਈ ਇੰਜਰੀ ਨਹੀਂ ਹੈ, ਸਿਰਫ ਜਿਹੜੀ ਗੱਡੀਆਂ ਸੀਗੀਆਂ ਉਹਨਾਂ ਦੀ ਭੰਨ ਤੋੜ ਹੋਈ ਹੈ। ਪਰ ਸਾਡੇ ਵੱਲੋਂ ਥਾਣਾ ਸਿਵਲ ਲਾਈਨ ਵੱਲੋਂ ਪੁਲਿਸ ਵੱਲੋਂ ਜਿਹੜੇ ਕੁਝ ਬੰਦੇ ਨੇ ਉਹਨਾਂ ਦੇ ਵਿੱਚ ਰਾਉਂਡ ਅਪ ਅਸੀਂ ਕਰ ਲਏ ਨੇ। ਬਾਕੀ ਬੰਦਿਆਂ ਦੀ ਵੀ ਜਿਹੜੀ ਵੀਡੀਓ ਹੈਗੀ, ਵੀਡੀਓ ਤੋਂ ਅਸੀਂ ਪਛਾਣ ਕਰ ਰਹੇ ਹਾਂ ਤੇ ਇਹਨਾਂ ਬੰਦਿਆਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਥਾਣਾ ਸਿਵਲ ਲਾਈਨ ਦੇ ਵਿੱਚ ਕੀਤੀ ਜਾ ਰਹੀ ਹੈ।
ਕਿੰਨੇ ਬੰਦੇ ਸੀਗੇ ਸਰ?
ਇਹ ਤਕਰੀਬਨ 10 ਦੇ ਕਰੀਬ ਬੰਦੇ ਸੀਗੇ ਜਿਹੜੇ ਆਪਸ ਦੇ ਵਿੱਚ ਇਹਨਾਂ ਦੀ ਲੜਾਈ ਹੋਈ ਹੈ, ਕਿਉਂਕਿ ਸਾਡੇ ਕੋਲ ਕੁਝ ਵੀਡੀਓਜ਼ ਆਈਆਂ ਨੇ, ਉਹਦੇ ਵਿੱਚੋਂ ਅਸੀਂ ਆਇਡੈਂਟੀਫਿਕੇਸ਼ਨ ਇਹਨਾਂ ਦੀ ਕਰ ਲਈ ਹੈ। ਕੁਝ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ ਨੇ, ਕੁਝ ਬੰਦਿਆਂ ਦੀ ਪੁੱਛ ਪੜਤਾਲ ਵੀ ਕਰ ਰਹੇ ਹਾਂ। ਸੋ ਥਾਣਾ ਸਿਵਲ ਲਾਈਨ ਦੇ ਵਿੱਚ ਇਹਨਾਂ ਸਾਰੇ ਬੰਦਿਆਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਐਕਸ਼ਨ ਜਿਹੜਾ ਲਿਆ ਜਾਊਗਾ।
ਹਾਂਜੀ ਸਰ, ਕੀ ਨਾਮ ਹੈ, ਕਿਹੜਾ ਥਾਣਾ?
ਸਿਵਲ ਲਾਈਨ ਥਾਣਾ ਜੀ, ਸਬ ਇੰਸਪੈਕਟਰ ਪਾਲਾ ਸਿੰਘ ਜੀ ਮੌਕੇ 'ਤੇ ਪਹੁੰਚੇ। ਮੌਕੇ 'ਤੇ ਪਹੁੰਚ ਕੇ ਜੋ ਕਾਰਵਾਈ ਬਣਦੀ ਹੈ।
ਕੀ ਘਟਨਾ ਵਾਪਰੀ?
ਘਟਨਾ ਦਾ ਪਤਾ ਕਰ ਰਹੇ ਹਾਂ ਜੀ। ਇੱਥੇ ਕੋਈ ਜਗਰਾਤਾ ਦੱਸਦੇ ਰਾਤ ਜਗਰਾਤਾ ਸੀਗਾ, ਉਹਦੇ ਆਧਾਰ 'ਤੇ ਜਿਹੜੀਆਂ ਗੱਡੀਆਂ ਸੀ ਬਾਹਰ ਖੜ੍ਹੀਆਂ ਸੀ, ਉਹ ਗੱਡੀਆਂ ਭੰਨੀਆਂ ਗਈਆਂ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਹਜੇ ਤੱਕ ਦੀ ਜਾਣਕਾਰੀ, ਕਿੰਨੀਆਂ ਕੁ ਗੱਡੀਆਂ ਭੰਨੀਆਂ ਗਈਆਂ?
ਪੰਜ ਗੱਡੀਆਂ ਦੱਸ ਰਹੇ, ਤਿੰਨ ਮੌਕੇ 'ਤੇ ਖੜ੍ਹੇ ਜੀ, ਬਾਕੀ ਦੇਖਦੇ ਹਾਂ ਜੋ ਕਾਰਵਾਈ ਬਣਦੀ ਹੈ।